ਜਿਸ ਪਿਆਰੇ ਸਿਉ ਨੇਹੁ, ਤਿਸ ਆਗੈ ਮਰ ਚੱਲੀਐ।
ਅੱਖਾਂ ਰੌਸ਼ਨੀ ਬੇਸ਼ੱਕ ਕੋਲ ਨਹੀਂ ਹੈ, ਪਰ ਗੁਰੂ ਨੇ ਐਨੀ ਕੁ ਰੌਸ਼ਨੀ ਬਖਸ਼ੀ ਹੈ ਕਿ 500 ਸ਼ਬਦ ਜਿਹੜਾ ਉਹ ਕੰਠ ਕੀਤਾ ਹੋਇਆ ਹੈ ਤੇ ਲੋਕ ਸੁਣਦੇ ਨੇ, ਪਿਆਰ ਦਿੰਦੇ ਨੇ, ਦੇਸ਼ਾਂ ਵਿਦੇਸ਼ਾਂ ਤੱਕ।
ਇੱਕ ਜੀਵਨ ਸੰਸਾਰ, ਤਾ ਕੈ ਪਾਸੈ ਜੀਵਨਾ। ਸੱਤਵੀਂ ਕਲਾਸ ਦੇ ਵਿੱਚ ਬਾਕੀ ਦੇ ਪੇਪਰ ਜਿਹੜੇ ਉਹ ਬਾਹਰ ਹੋਏ ਤੇ ਜਿਹੜਾ ਇੱਕ ਪੇਪਰ ਇੰਗਲਿਸ਼ ਦਾ ਸੀ, ਉਹ ਹਾਲ ਦੇ ਵਿੱਚ ਹੋਇਆ। ਜੀ। ਪਰ ਮੈਨੂੰ ਸਾਰਾ ਕੁਝ ਪਤਾ ਹੁੰਦਿਆਂ ਵੀ ਉਸ ਕੁਐਸਚਨ ਪੇਪਰ ਤੋਂ ਕੋਈ ਵੀ ਸਵਾਲ ਦਾ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਮੈਂ ਪੜ੍ਹਾਈ ਛੱਡ ਦਿੱਤੀ।
ਤੇ ਫਿਰ ਕੀਰਤਨ ਦੀ ਤਾਲੀਮ ਜਿਹੜੀ ਇਹ ਕਦੋਂ ਸ਼ੁਰੂ ਹੁੰਦੀ ਹੈ? ਤੁਹਾਨੂੰ ਮੁਸ਼ਕਲ ਇਹ ਆਉਂਦੀ ਹੋਏਗੀ ਵੀ ਤੁਹਾਨੂੰ ਸ਼ਬਦ ਨੂੰ ਯਾਦ ਕਰਨਾ ਪਊਗਾ, ਹੈ ਨਾ?
ਹਾਂਜੀ।
ਤੇ ਇਹ ਫਿਰ ਤੁਸੀਂ ਯਾਦ ਕਿੱਦਾਂ ਕਰਦੇ ਹੋ? ਕਿਉਂਕਿ ਤੁਸੀਂ ਹੁਣ ਆਪਣੇ ਆਪ ਪੜ੍ਹ ਵੀ ਨਹੀਂ ਸਕਦੇ, ਫਿਰ ਕਿਸੇ ਤੋਂ ਸੁਣਦੇ ਹੋ, ਕਿਸ ਤਰ੍ਹਾਂ, ਕਿਹੜਾ ਤਰੀਕਾ ਤੁਹਾਡਾ ਸ਼ਬਦ ਨੂੰ ਯਾਦ ਕਰਨ ਦਾ?
ਹੋਏ ਸਾਜਨ, ਹੋਏ ਮੀਤ ਪਿਆਰੇ, ਹੋਏ ਮੀਤ ਪਿਆਰੇ। ਮੈਂ ਆਪਣੇ ਬੱਚਿਆਂ ਦੇ ਕੋਲੋਂ ਵੀ ਇਹ ਗੁਰਬਾਣੀ ਜਿਹੜੇ ਸ਼ਬਦ ਉਹ ਸਰਵਣ ਕਰ ਲੈਨਾ, ਕੰਠ ਕਰਦਾ।
ਜੀ, ਜੀ।
ਔਰ ਜਿਹੜੇ ਮੇਰੇ ਜਥੇ ਦੇ ਨਾਲ ਸਿੰਘ ਆ, ਉਹ ਵੀ ਮੈਨੂੰ ਇਹ ਗੁਰਬਾਣੀ ਦੇ ਨਾਲ ਇਹ ਸ਼ਬਦ ਕੰਠ ਕਰਾ ਦਿੰਦੇ ਆ। ਕੋਈ ਮੁਸ਼ਕਲ ਨਹੀਂ ਹੁੰਦੀ, ਮੈਂ 5-7 ਮਿੰਟ ਦੇ ਵਿੱਚ ਹੀ ਸ਼ਬਦ ਨੂੰ ਯਾਦ ਕਰ ਲੈਨਾ ਸਤਿਗੁਰੂ ਦੇ। ਹੋਏ ਸਾਜਨ, ਹੋਏ ਮੀਤ ਪਿਆਰੇ।
ਅੱਛਾ, ਇੱਕ ਚੀਜ਼ ਬਾਬਾ ਜੀ ਹੋਰ ਦੱਸੋ ਵੀ ਅੱਜ ਕੱਲ੍ਹ ਨਾ ਲੋਕ ਇਹ ਗੱਲ ਕਹਿੰਦੇ ਵੀ ਕੀਰਤਨੀਏ ਦਾ ਬੱਚਾ ਕੀਰਤਨੀਆ ਨਹੀਂ ਬਣਦਾ, ਗ੍ਰੰਥੀ ਦਾ ਬੱਚਾ ਗ੍ਰੰਥੀ ਨਹੀਂ ਬਣਦਾ, ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ?
ਹਰ ਨਾਮ ਚਿਤਾਰੇ। ਹਾਂ, ਬੜੀ ਹਾਂਜੀ, ਬਾਹਰ ਹੀ ਕੀਰਤਨ।
ਬਾਹਰ ਕੀਰਤਨ ਵਾਸਤੇ ਗਏ? ਹੁਣ ਤੱਕ ਕਿਹੜੀ ਕਿਹੜੀ ਕੰਟਰੀ 'ਚ ਕਰਕੇ ਆਏ ਕੀਰਤਨ?
ਅਸੀਂ ਕੈਨੇਡਾ ਗਏ ਜੀ। ਤੇ ਇੰਗਲੈਂਡ ਵੀ ਜਾ ਕੇ ਆਏ ਹਾਂ। ਵਾਹ। ਬਾਕੀ ਸਿੰਗਾਪੁਰ, ਹਾਂਗਕਾਂਗ, ਮਲੇਸ਼ੀਆ, ਇੱਧਰ ਵੀ ਗਏ। ਹਾਂ। ਨਾਮ ਚਿਤਾ। ਹੋਏ ਸਾਜਨ, ਹੋਏ ਮੀਤ ਪਿਆਰੇ, ਹੋਏ ਮੀਤ ਪਿਆਰੇ।
ਦਰਬਾਰ ਸਾਹਿਬ ਵੱਲੋਂ ਵੀ ਇਸ ਗੱਲ ਦਾ ਨਾ ਐਲਾਨ ਕੀਤਾ ਗਿਆ ਸੀ ਵੀ ਗੁਰਬਾਣੀ ਜਿਹੜੀ ਆ ਹਰ ਬੰਦੇ ਨੂੰ ਕੀਰਤਨ ਜਿਹੜਾ ਰਾਗਾਂ 'ਚ ਹੀ ਕਰਨਾ ਚਾਹੀਦਾ ਹੈ ਨਾ। ਤੇ ਨਾਲ ਉਹਨਾਂ ਨੇ ਇੱਕ ਹੋਰ ਗੱਲ ਕਹੀ ਸੀਗੀ ਵੀ ਡਿਜੀਟਲ ਮੋਬਾਈਲ ਦਾ ਸਹਾਰਾ ਜਿਹੜਾ ਉਹ ਕੀਰਤਨ ਵਾਲਾ ਭਾਈ ਨਹੀਂ ਲੈ ਸਕਦਾ। ਇਹ ਸ਼੍ਰੀ ਦਰਬਾਰ ਸਾਹਿਬ ਤੋਂ ਹੁਕਮ ਹੋਇਆ ਸੀ। ਹੁਣ ਜਿਸ ਤਰ੍ਹਾਂ ਤੁਸੀਂ ਤਾਂ ਬਿਨਾਂ ਵੇਖੇ ਜਾਂ ਤੁਸੀਂ ਸੁਣ ਕੇ ਸ਼ਬਦ ਯਾਦ ਕਰਦੇ ਹੋ, ਹੁਣ ਜਿਹੜੇ ਕੀਰਤਨੀਏ ਸਿੰਘ ਮੋਬਾਈਲ ਦਾ ਸਹਾਰਾ ਲੈਂਦੇ ਨੇ, ਹੈ ਨਾ? ਅੱਜ ਵੀ ਆਪਾਂ ਦੇਖਦੇ ਹਾਂ ਬਹੁਤ ਸਾਰੇ ਲੋਕ ਜਿਹੜੇ ਮੋਬਾਈਲ ਦਾ ਸਹਾਰਾ ਲੈਂਦੇ ਨੇ, ਪਰ ਦਰਬਾਰ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋਇਆ ਸੀਗਾ ਕਿ ਤੁਸੀਂ ਬਿਲਕੁਲ ਵੀ ਸਹਾਰਾ ਨਹੀਂ ਲੈਣਾ। ਉਹਨਾਂ ਨੂੰ ਜੇ ਤੁਸੀਂ ਇੱਕ ਤਰੀਕਾ ਦੱਸਣਾ ਹੋਵੇ ਵੀ ਕਿਵੇਂ ਉਹ ਕੰਠ ਕਰ ਸਕਦੇ ਆ ਸ਼ਬਦਾਂ ਨੂੰ, ਤੇ ਕੀ ਦੱਸੋਗੇ? ਹੁਣ ਤੱਕ ਕਿੰਨੇ ਕੁ ਸ਼ਬਦ ਜਿਹੜੇ ਆ ਤੁਸੀਂ ਜ਼ੁਬਾਨੀ ਕੰਠ ਕੀਤੇ ਹੋਣਗੇ? ਅੰਦਾਜ਼ਾ ਜਾਂ ਕੋਈ ਮੋਟਾ ਜਿਹਾ ਹੋਵੇ।
ਹਾਂ, 500 ਦੇ ਲਾਗੇ ਬਨੇ।
500 ਸ਼ਬਦ?
ਹਾਂਜੀ, ਹਾਂਜੀ।
ਵਾਹ, ਕਿਆ ਬਾਤ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਅਸੀਂ ਕੌਮ ਦੀਆਂ ਮਾਣ ਮੱਤੀਆਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਦੇ ਰਹਿੰਦੇ ਹਾਂ ਤੇ ਅੱਜ ਦੀ ਵੀਡੀਓ ਖਾਸ ਰਹਿਣ ਵਾਲੀ ਹੈ। ਵੀਡੀਓ ਨੂੰ ਪੂਰਾ ਦੇਖਿਓ ਤੇ ਕੋਸ਼ਿਸ਼ ਕਰਿਓ ਕਿ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹੋ ਜਿਹੀ ਵੀਡੀਓ ਜਿਹੜੀ ਆ ਤੁਸੀਂ ਇੱਕ ਵਾਰੀ ਸੁਣੋਗੇ ਤੇ ਤੁਹਾਨੂੰ ਆਪਣੇ ਆਪ ਹੀ ਲੱਗੂਗਾ ਕਿ ਸ਼ੇਅਰ ਕਰਨੀ ਵੀ ਜ਼ਰੂਰੀ ਹੈ ਤੇ ਸੁਣਨੀ ਵੀ ਜ਼ਰੂਰੀ ਹੈ। ਮੇਰੇ ਨਾਲ ਇਸ ਵੇਲੇ ਗਿਆਨੀ ਹਰਦੀਪ ਸਿੰਘ ਜੀ ਨੇ। ਹਰਦੀਪ ਸਿੰਘ ਜੀ, ਅੱਗੇ ਵਾਜਾ ਪਿਆ ਹੋਇਆ ਦੇਖ ਕੇ ਤੁਸੀਂ ਇਹ ਵੀ ਅੰਦਾਜ਼ਾ ਲਾ ਹੀ ਲਿਆ ਹੋਣਾ ਕਿ ਹਰਦੀਪ ਸਿੰਘ ਜੀ ਕੀਰਤਨ ਕਰਦੇ ਨੇ। ਖਡੂਰ ਸਾਹਿਬ ਦੀ ਧਰਤੀ ਤੇ ਆਪਾਂ ਅੱਜ ਮੌਜੂਦ ਆ। ਪਰ ਇਹਨਾਂ ਦੀ ਖਾਸੀਅਤ ਇਹ ਆ ਕਿ ਅੱਖਾਂ ਤੋਂ ਬਲਾਈਂਡ ਨੇ। ਇਹਨਾਂ ਨੂੰ ਅੱਖਾਂ ਦੀ ਰੌਸ਼ਨੀ ਜਿਹੜੀ ਆ ਉਹ ਬਚਪਨ ਤੋਂ ਗਵਾ ਚੁੱਕੇ ਨੇ। ਪਰ ਗੁਰੂ ਮਹਾਰਾਜ ਦੀ ਐਸੀ ਕਿਰਪਾ ਕਿ ਸ਼ਬਦ ਕੀਰਤਨ ਜਿਹੜਾ ਉਹ ਆਰੰਭ ਹੋਇਆ ਤੇ ਜ਼ੁਬਾਨੀ ਕੰਠ ਕਰਕੇ ਗੁਰਬਾਣੀ ਨੂੰ ਗਾਉਣਾ, ਇਹ ਤੁਸੀਂ ਆਪ ਸੋਚ ਸਕਦੇ ਹੋ ਕਿ ਕਿੰਨਾ ਕੁ ਮੁਸ਼ਕਲ ਹੋਵੇਗਾ। ਆਪਾਂ ਸਾਰੀ ਗੱਲਬਾਤ ਕਰਾਉਂਦੇ ਹਾਂ। ਮੇਰੇ ਨਾਲ ਨੇ ਗਿਆਨੀ ਹਰਦੀਪ ਸਿੰਘ ਜੀ, ਪਾਉਨੇ ਫਤਿਹ ਸਾਂਝ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ।
ਪੂਰਾ ਨਾਂ ਹਰਦੀਪ ਸਿੰਘ ਹੀ ਹੈ ਜੀ?
ਹਾਂਜੀ, ਹਾਂਜੀ।
ਤੇ ਕਦੋਂ ਤੋਂ ਇਹ ਸ਼ੁਰੂ ਕੀਤਾ? ਪਹਿਲਾਂ ਤੁਸੀਂ ਆਪਣੀ ਅੱਖਾਂ ਬਾਰੇ ਦੱਸੋ ਵੀ ਅੱਖਾਂ ਦੀ ਰੌਸ਼ਨੀ ਜਿਹੜੀ ਹੈ ਇਹ ਕਦੋਂ ਕੁ ਜਾਂਦੀ ਹੈ?
ਅੱਖਾਂ ਦੀ ਰੌਸ਼ਨੀ ਭਾਈ ਸਾਹਿਬ, ਮੈਂ ਪੜ੍ਹਦਿਆਂ ਪੜ੍ਹਦਿਆਂ ਜੇ ਪੰਜਵੀਂ ਕਲਾਸ ਵਿੱਚ ਮੈਂ ਪੜ੍ਹਿਆ।
ਪੰਜਵੀਂ ਕਲਾਸ।
ਨਗਰ ਛਾਬੜੀ ਸਾਹਿਬ। ਜੀ। ਉਸ ਤੋਂ ਬਾਅਦ ਫਿਰ ਛੇਵੀਂ ਕਲਾਸ ਦੇ ਵਿੱਚ ਮੈਂ ਫਤਿਹਾਬਾਦ ਪੜ੍ਹਨ ਵਾਸਤੇ ਗਿਆ। ਜੀ। ਉੱਥੇ ਫਿਰ ਡਾਕਟਰਾਂ ਦੀ ਟੀਮ ਆਈ ਤੇ ਉਹਨਾਂ ਨੇ ਨਿਗਾਹ ਚੈੱਕਅਪ ਕੀਤੀ ਤੇ ਮੇਰੇ ਕੋਲ ਛੋਟੇ ਛੋਟੇ ਅੱਖਰ ਨਹੀਂ ਪੜ੍ਹੇ ਗਏ। ਉਸ ਤੋਂ ਬਾਅਦ ਫਿਰ ਇਲਾਜ ਕਰਾਉਣਾ ਸ਼ੁਰੂ ਕਰ ਦਿੱਤਾ, ਦਵਾਈ ਲੈਣੀ ਸ਼ੁਰੂ ਕੀਤੀ। ਜੀ। ਪਰ ਕੋਈ ਫਰਕ ਨਹੀਂ ਪਿਆ, ਨਿਗਾਹ ਘਟਦੀ ਜਾ ਰਹੀ। ਉਸ ਤੋਂ ਬਾਅਦ ਸੱਤਵੀਂ ਕਲਾਸ ਹੋਇਆ, ਕਲਾਸ ਦੇ ਵਿੱਚ ਬਾਕੀ ਦੇ ਪੇਪਰ ਜਿਹੜੇ ਉਹ ਬਾਹਰ ਹੋਏ ਤੇ ਜਿਹੜਾ ਇੱਕ ਪੇਪਰ ਇੰਗਲਿਸ਼ ਦਾ ਸੀ, ਉਹ ਹਾਲ ਦੇ ਵਿੱਚ ਹੋਇਆ। ਜੀ। ਪਰ ਮੈਨੂੰ ਸਾਰਾ ਕੁਝ ਪਤਾ ਹੁੰਦਿਆਂ ਵੀ ਉਸ ਕੁਐਸਚਨ ਪੇਪਰ ਤੋਂ ਕੋਈ ਵੀ ਸਵਾਲ ਦਾ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਮੈਂ ਪੜ੍ਹਾਈ ਛੱਡ ਦਿੱਤੀ।
ਸੱਤਵੀਂ ਤੱਕ ਫਿਰ ਪੜ੍ਹੇ ਤੁਸੀਂ?
ਹਾਂਜੀ, ਸੱਤਵੀਂ।
ਜੀ, ਮਤਲਬ ਅੱਖਾਂ ਦੀ ਰੌਸ਼ਨੀ ਕਰਕੇ ਤੁਹਾਨੂੰ ਸੱਤਵੀਂ ਦੀ ਪੜ੍ਹਾਈ ਜਿਹੜੀ ਬਾਅਦ ਛੱਡਣੀ ਪਈ।
ਹਾਂਜੀ, ਹਾਂਜੀ।
ਤੇ ਫਿਰ ਕੀਰਤਨ ਦੀ ਤਾਲੀਮ ਜਿਹੜੀ ਇਹ ਕਦੋਂ ਸ਼ੁਰੂ ਹੁੰਦੀ ਹੈ?
ਕੀਰਤਨ ਜਦੋਂ ਮੈਂ ਪਤਾ ਲੱਗਾ ਵੀ ਘਰਦਿਆਂ ਨੂੰ ਵੀ ਨਿਗਾਹ ਹੁਣ ਘਟਦੀ ਜਾ ਰਹੀ ਹੈ, ਤੇ ਪਰਿਵਾਰ ਵਾਲਿਆਂ ਮਾਤਾ ਪਿਤਾ ਸੋਚਿਆ ਕਿ ਇਹਨੂੰ ਸੇਵਾ ਵਿੱਚ ਲਾ ਦਈਏ, ਕੋਈ ਨਾ ਕੋਈ ਸੇਵਾ ਦੇ ਵਿੱਚੋਂ ਕੁਝ ਨਾ ਕੁਝ ਫਲ ਪ੍ਰਾਪਤ ਹੋਵੇਗਾ। ਜੀ। ਫਿਰ 4 ਸਾਲ ਮੈਂ ਸਾਡੇ ਨਗਰ ਮਹਾਂਪੁਰਖ ਬਾਬਾ ਦੀਵਾਨ ਸਿੰਘ ਜੀ, ਬਾਬਾ ਖਜ਼ਾਨ ਸਿੰਘ ਜੀ ਕਾਰ ਸੇਵਾ ਕਰਾਉਂਦੇ ਸਨ।
ਜੀ, ਜੀ।
ਉਹਨਾਂ ਦੇ ਕੋਲ ਮੈਂ 4 ਸਾਲ ਸੇਵਾ ਕੀਤੀ।
ਜੀ, ਜੀ।
ਪਰ ਨਿਗਾਹ ਫੇਰ ਵੀ ਨਹੀਂ ਟਿਕੀ, ਨਿਗਾਹ ਘਟਦੀ ਘਟਦੀ ਫਿਰ ਹੋਰ ਘਟੀ। ਫਿਰ ਗੁਰਮੁਖਾਂ ਪਿਆਰਿਆਂ ਨੇ ਮਾਤਾ ਪਿਤਾ ਨੂੰ ਕਿਹਾ ਕਿ ਇਹਨਾਂ ਨੂੰ ਕੋਈ ਤਬਲੇ ਬਾਰੇ ਜਾਂ ਹਾਰਮੋਨੀਅਮ ਬਾਰੇ ਸਿਖਾਓ, ਜੋ ਇਹਨਾਂ ਦਾ ਜਿਹੜਾ ਜੀਵਨ ਉਹ ਸਹੀ ਤਰੀਕੇ ਨਾਲ ਸਫਲ ਹੋ ਸਕੇ।
ਜੀ।
ਫਿਰ ਮੇਰੇ ਪਿਤਾ ਜੀ ਔਰ ਬਾਬਾ ਦੀਵਾਨ ਸਿੰਘ ਜੀ ਦਮਦਮੀ ਟਕਸਾਲ ਮਹਿਤਾ ਚੌਂਕ, ਜੀ, ਉਸ ਵੇਲੇ ਬਾਬਾ ਠਾਕੁਰ ਸਿੰਘ ਜੀ ਸਨ ਮੌਜੂਦਾ ਮੁਖੀ, ਮਹਾਂਪੁਰਖਾਂ ਦੇ ਕੋਲ ਛੱਡ ਆਏ।
ਜੀ।
ਉੱਥੇ ਫਿਰ ਮੈਂ ਸਾਡੇ ਉਸਤਾਦ ਰਾਗੀ ਪੂਰਨ ਸਿੰਘ ਜੀ, ਜੀ, ਉਹਨਾਂ ਦੇ ਕੋਲੋਂ ਇਹ ਰਾਗ ਵਿਦਿਆ ਪ੍ਰਾਪਤ ਕੀਤੀ।
ਜੀ। ਇਹ ਗਿਆਨੀ ਪੂਰਨ ਸਿੰਘ ਤੋਂ ਤੁਸੀਂ ਕੀਰਤਨ ਸ਼ੁਰੂ ਕੀਤਾ?
ਹਾਂਜੀ, ਉਹਨਾਂ ਨੇ ਮੈਨੂੰ ਕੀਰਤਨ ਸਿਖਾਇਆ।
ਅੱਗੇ ਗੱਲਬਾਤ ਆਪਾਂ ਕਰਦੇ ਹਾਂ, ਫਿਰ ਦੋ ਲਾਈਨਾਂ ਸ਼ਬਦ ਦੀਆਂ ਸਾਡੀ ਸੰਗਤ ਵਾਸਤੇ, ਸਾਡੇ ਦਰਸ਼ਕਾਂ ਵਾਸਤੇ ਹੋ ਜਾਣ, ਆਪਾਂ ਇੱਕ ਸੰਗਤ ਨੂੰ ਪਤਾ ਲੱਗੇ ਵੀ ਬਾਬਾ ਜੀ ਕੀਰਤਨ ਕਰਦੇ ਨੇ। ਸੋ ਆਓ ਪਿਆਰੇ ਦਰਸ਼ਕੋ, ਆਪਾਂ ਸੁਣਦੇ ਹਾਂ ਇੱਕ ਸ਼ਬਦ।
ਓਏ ਸਾਜਨ, ਓਏ ਮੀਤ ਪਿਆਰੇ, ਓਏ ਮੀਤ ਪਿਆਰੇ, ਓਏ ਸਾਜਨ, ਓਏ ਮੀਤ ਪਿਆਰੇ, ਓਏ ਮੀਤ ਪਿਆਰੇ। ਜੋ ਹਮਕੋ ਹਰ ਨਾਮ ਚਿਤਾਰੇ, ਜੋ ਹਮਕੋ ਹਰ ਨਾਮ ਚਿਤਾਰੇ, ਓਏ ਸਾਜਨ, ਓਏ ਮੀਤ ਪਿਆਰੇ, ਓਏ ਮੀਤ ਪਿਆਰੇ।
ਵਾਹ ਜੀ, ਕਿਆ ਬਾਤ ਹੈ ਜੀ। ਇਹ ਬਾਬਾ ਜੀ, ਜਿਸ ਤਰ੍ਹਾਂ ਹੁਣ ਜਿਹੜਾ ਬੰਦਾ ਨਾਰਮਲ ਆ, ਉਹ ਤਾਂ ਗੁਟਕਾ ਸਾਹਿਬ ਅੱਗੇ ਰੱਖ ਲੂਗਾ ਜਾਂ ਮੋਬਾਈਲ ਤੋਂ ਅੱਜ ਕੱਲ੍ਹ ਸੇਵਾ ਜਿਹੜੀ ਚੱਲ ਪਈ ਹੈ, ਗੁਰਬਾਣੀ ਦੇ ਸ਼ਬਦ ਜਿਹੜੇ ਉਹ ਮੋਬਾਈਲ ਤੋਂ ਮਿਲ ਜਾਂਦੇ ਨੇ।
ਹਾਂਜੀ।
ਪਰ ਤੁਹਾਨੂੰ ਮੁਸ਼ਕਲ ਇਹ ਆਉਂਦੀ ਹੋਏਗੀ ਵੀ ਤੁਹਾਨੂੰ ਸ਼ਬਦ ਨੂੰ ਯਾਦ ਕਰਨਾ ਪਊਗਾ, ਹੈ ਨਾ?
ਹਾਂਜੀ।
ਤੇ ਇਹ ਫਿਰ ਤੁਸੀਂ ਯਾਦ ਕਿੱਦਾਂ ਕਰਦੇ ਹੋ? ਕਿਉਂਕਿ ਤੁਸੀਂ ਹੁਣ ਆਪਣੇ ਆਪ ਪੜ੍ਹ ਵੀ ਨਹੀਂ ਸਕਦੇ, ਫਿਰ ਕਿਸੇ ਤੋਂ ਸੁਣਦੇ ਹੋ, ਕਿਸ ਤਰ੍ਹਾਂ, ਕਿਹੜਾ ਤਰੀਕਾ ਤੁਹਾਡਾ ਸ਼ਬਦ ਨੂੰ ਯਾਦ ਕਰਨ ਦਾ?
ਮੈਂ ਆਪਣੇ ਬੱਚਿਆਂ ਦੇ ਕੋਲੋਂ ਵੀ ਇਹ ਗੁਰਬਾਣੀ ਜਿਹੜੇ ਸ਼ਬਦ ਉਹ ਸਰਵਣ ਕਰ ਲੈਨਾ, ਕੰਠ ਕਰਦਾ।
ਜੀ, ਜੀ।
ਔਰ ਜਿਹੜੇ ਮੇਰੇ ਜਥੇ ਦੇ ਨਾਲ ਸਿੰਘ ਆ, ਉਹ ਵੀ ਮੈਨੂੰ ਇਹ ਗੁਰਬਾਣੀ ਦੇ ਨਾਲ ਇਹ ਸ਼ਬਦ ਕੰਠ ਕਰਾ ਦਿੰਦੇ ਆ। ਕੋਈ ਮੁਸ਼ਕਲ ਨਹੀਂ ਹੁੰਦੀ, ਮੈਂ 5-7 ਮਿੰਟ ਦੇ ਵਿੱਚ ਹੀ ਸ਼ਬਦ ਨੂੰ ਯਾਦ ਕਰ ਲੈਨਾ ਸਤਿਗੁਰੂ ਦੀ।
ਇੱਕ ਸ਼ਬਦ ਨੂੰ 5-7 ਮਿੰਟ 'ਚ ਕਰ ਲੈਂਦੇ ਹੋ?
ਹਾਂਜੀ, ਹਾਂਜੀ।
ਜੀ। ਹੁਣ ਤੱਕ ਕਿੰਨੇ ਕੁ ਸ਼ਬਦ ਜਿਹੜੇ ਆ ਤੁਸੀਂ ਜ਼ੁਬਾਨੀ ਕੰਠ ਕੀਤੇ ਹੋਣਗੇ? ਅੰਦਾਜ਼ਾ ਜਾਂ ਕੋਈ ਮੋਟਾ ਜਿਹਾ ਹੋਵੇ?
ਹਾਂ, 500 ਦੇ ਲਾਗੇ ਬੰਨੇ।
500 ਸ਼ਬਦ?
ਹਾਂਜੀ, ਹਾਂਜੀ।
ਵਾਹ, ਕਿਆ ਬਾਤ ਹੈ। ਤੇ ਬਾਬਾ ਜੀ, ਕਹਿੰਦੇ ਵੀ ਗੁਰਬਾਣੀ ਨੂੰ ਗਾਉਣ ਵਾਸਤੇ ਰਾਗਾਂ ਦੀ ਬੜੀ ਲੋੜ ਹੁੰਦੀ, ਤੇ ਰਾਗ ਕਿੰਨੇ ਕੁ ਸਿੱਖੇ ਜੀ?
ਰਾਗ ਵੀ ਮੈਂ ਸਿੱਖੇ ਜੀ ਕਾਫੀ।
ਜੀ।
ਜਿੱਦਾਂ ਬਹੁਤਾ ਕਲਾਸੀਕਲ ਨਹੀਂ ਮੈਂ ਸਿੱਖਿਆ। ਹਾਂ। ਤੇ ਜਦੋਂ ਅਸੀਂ ਕੀਰਤਨ ਕਰਦੇ ਆਂ, ਇੱਕ ਸ਼ਬਦ ਰਾਗ ਦਾ ਜ਼ਰੂਰ ਪੜ੍ਹਦੇ ਆਂ।
ਜੀ।
ਸਮੇਂ ਦੇ ਨਾਲ, ਜੀ। ਜਿਸ ਸਮੇਂ ਦਾ ਰਾਗ ਹੋਵੇ, ਉਸ ਹਿਸਾਬ ਦੇ ਨਾਲ ਅਸੀਂ ਉਸ ਸ਼ਬਦ ਨੂੰ ਗਾਇਨ ਕਰਦੇ ਆਂ।
ਜੀ, ਜੀ। ਜਿਸ ਤਰ੍ਹਾਂ ਹੁਣ ਤਕਰੀਬਨ 1-1:30 ਵਜੇ ਦਾ ਸਮਾਂ ਹੋਊਗਾ, ਹੈ ਨਾ?
ਹਾਂਜੀ।
1-1:30 ਵਜੇ ਆਪਣਾ ਕਿਹੜਾ ਰਾਗ ਜਿਹੜਾ ਸ਼ੁਰੂ ਹੁੰਦਾ ਦੁਪਹਿਰ ਦਾ ਟਾਈਮ?
ਤਿੰਨ ਰਾਗ ਆ ਜੀ, ਇੱਕ ਤੇ ਬਿੰਦਰਾਬਨੀ ਸਾਰੰਗ, ਇੱਕ ਤਿਲੰਗ, ਇੱਕ ਧਨਾਸਰੀ।
ਜੀ। ਜੀ, ਇਹਨਾਂ ਰਾਗਾਂ ਦੇ ਵਿੱਚੋਂ ਕੋਈ ਸ਼ਬਦ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰੋ।
ਸਾਰੰਗ ਰਾਗ ਦਾ ਸੁਣਾਓ।
ਜੀ, ਸਾਰੰਗ।
ਤੇਰੀ ਉਪਮਾ ਤੋਹੇ ਬਨ ਆਵੇ, ਤੇਰੀ ਉਪਮਾ ਤੋਹੇ ਬਨ ਆਵੇ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ, ਤੇਰੀ ਉਪਮਾ ਤੋਹੇ ਬਨ ਆਵੇ।
ਪਿੱਛੇ ਜਿਹੇ ਨਾ ਬਾਬਾ ਜੀ, ਦਰਬਾਰ ਸਾਹਿਬ ਵੱਲੋਂ ਵੀ ਇਸ ਗੱਲ ਦਾ ਨਾ ਐਲਾਨ ਕੀਤਾ ਗਿਆ ਸੀ ਵੀ ਗੁਰਬਾਣੀ ਜਿਹੜੀ ਆ, ਹਰ ਬੰਦੇ ਨੂੰ ਕੀਰਤਨ ਜਿਹੜਾ ਰਾਗਾਂ 'ਚ ਹੀ ਕਰਨਾ ਚਾਹੀਦਾ ਹੈ ਨਾ। ਤੇ ਨਾਲ ਉਹਨਾਂ ਨੇ ਇੱਕ ਹੋਰ ਗੱਲ ਕਹੀ ਸੀਗੀ ਵੀ ਡਿਜੀਟਲ ਮੋਬਾਈਲ ਦਾ ਸਹਾਰਾ ਜਿਹੜਾ ਉਹ ਕੀਰਤਨ ਵਾਲਾ ਭਾਈ ਨਹੀਂ ਲੈ ਸਕਦਾ। ਇਹ ਸ਼੍ਰੀ ਦਰਬਾਰ ਸਾਹਿਬ ਤੋਂ ਹੁਕਮ ਹੋਇਆ ਸੀ। ਹੁਣ ਜਿਸ ਤਰ੍ਹਾਂ ਤੁਸੀਂ ਤਾਂ ਬਿਨਾਂ ਵੇਖੇ ਜਾਂ ਤੁਸੀਂ ਸੁਣ ਕੇ ਸ਼ਬਦ ਯਾਦ ਕਰਦੇ ਹੋ, ਹੁਣ ਜਿਹੜੇ ਕੀਰਤਨੀਏ ਸਿੰਘ ਮੋਬਾਈਲ ਦਾ ਸਹਾਰਾ ਲੈਂਦੇ ਨੇ, ਹੈ ਨਾ, ਅੱਜ ਵੀ ਆਪਾਂ ਦੇਖਦੇ ਹਾਂ ਬਹੁਤ ਸਾਰੇ ਲੋਕ ਜਿਹੜੇ ਮੋਬਾਈਲ ਦਾ ਸਹਾਰਾ ਲੈਂਦੇ ਨੇ, ਪਰ ਦਰਬਾਰ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋਇਆ ਸੀਗਾ ਕਿ ਤੁਸੀਂ ਬਿਲਕੁਲ ਵੀ ਸਹਾਰਾ ਨਹੀਂ ਲੈਣਾ। ਉਹਨਾਂ ਨੂੰ ਜੇ ਤੁਸੀਂ ਇੱਕ ਤਰੀਕਾ ਦੱਸਣਾ ਹੋਵੇ ਵੀ ਕਿਵੇਂ ਉਹ ਕੰਠ ਕਰ ਸਕਦੇ ਆ ਸ਼ਬਦਾਂ ਨੂੰ, ਤੇ ਕੀ ਦੱਸੋਗੇ?
ਉਹਨਾਂ ਨੂੰ ਮੇਰੀ ਇਹੋ ਬੇਨਤੀ ਹੈ ਕਿ ਜੋ ਦਰਬਾਰ ਸਾਹਿਬ ਵੱਲੋਂ ਹੁਕਮ ਹੋਇਆ, ਜੀ, ਉਹਨਾਂ ਤੇ ਆਪਾਂ ਨੂੰ ਅਮਲ ਕਰਨਾ ਚਾਹੀਦਾ। ਕਿ ਜੇ ਆਪਾਂ ਗੁਰਬਾਣੀ ਕੰਠ ਕਰਕੇ ਪੜ੍ਹਾਂਗੇ ਤੇ ਆਪਣਾ ਧਿਆਨ ਇੱਧਰ ਉੱਧਰ ਨਾ ਜਾਊਗਾ। ਆਪਣਾ ਜਿਹੜਾ ਧਿਆਨ ਉਹ ਸ਼ਬਦ ਦੇ ਵਿੱਚ ਰਹੇਗਾ।
ਬਿਲਕੁਲ, ਬਿਲਕੁਲ।
ਇਹ ਤਰੀਕਾ ਜੀ।
ਜੀ, ਜੀ। ਬਹੁਤ ਵਧੀਆ। ਤੁਹਾਨੂੰ ਕਿੰਨੀਆਂ ਕੁ ਇਸ ਚੀਜ਼ ਦਾ ਮੁਸ਼ਕਲਾਂ ਆਉਂਦੀਆਂ ਵੀ ਜਿਸ ਤਰ੍ਹਾਂ ਵੀ ਹੁਣ ਮਤਲਬ ਤੁਸੀਂ ਪੜ੍ਹ ਨਹੀਂ ਸਕਦੇ, ਸਿਰਫ ਸੁਣ ਕੇ ਯਾਦ ਕਰਨਾ, ਮੁਸ਼ਕਲ ਕਿੰਨੀ ਕੁ ਆਉਂਦੀ ਤੁਹਾਨੂੰ?
ਮੈਨੂੰ ਕੋਈ ਮੁਸ਼ਕਲ ਨਹੀਂ ਆਉਂਦੀ, ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ। ਆਪਣੇ ਸਿੰਘਾਂ ਦੇ ਕੋਲੋਂ, ਬੱਚਿਆਂ ਦੇ ਕੋਲੋਂ ਮੈਂ ਸ਼ਬਦ ਨੂੰ ਕੰਠ ਕਰ ਲੈਂਦਾ। ਜੀ। ਹਾਂਜੀ, ਕੋਈ ਮੁਸ਼ਕਲ ਨਹੀਂ ਆਉਂਦੀ, ਸਤਿਗੁਰਾਂ ਦੀ ਕਿਰਪਾ ਹੈ।
ਜੀ, ਗੁਰੂ ਸਾਹਿਬ ਨਾਲ ਕੋਈ ਰੋਸ ਹੋਵੇ ਵੀ ਮੈਨੂੰ ਵੀ ਨੇਤਰ ਬਖਸ਼ੇ ਹੁੰਦੇ, ਕਿਉਂਕਿ ਹਰ ਬੰਦਾ ਜਿਹੜੇ ਆਪਾਂ ਕਿਉਂਕਿ ਰੋਵਾਂਗੇ ਤੇ ਉਹਦੇ ਕੋਲ ਹੀ ਨਾ, ਜਿਹਦੇ ਨਾਲ ਸਾਡਾ ਪਿਆਰ ਹੈ ਨਾ। ਹਾਂਜੀ। ਕਦੀ ਗੁਰੂ ਸਾਹਿਬ ਕੋਲ ਅਰਦਾਸ ਨਹੀਂ ਕੀਤੀ ਵੀ ਪਾਤਸ਼ਾਹ ਕਿਤੇ ਮੈਨੂੰ ਵੀ ਨੈਣ ਬਖਸ਼ੇ ਹੁੰਦੇ ਤੇ ਮੈਂ ਵੀ ਹੋ ਸਕਦਾ ਜੇ ਅੱਜ 500 ਸ਼ਬਦ ਕੀਤਾ ਤੇ ਮੈਂ 1000 ਵੀ ਕਰ ਲੈਂਦਾ ਜਾਂ ਸੰਪੂਰਨ ਗੁਰੂ ਗ੍ਰੰਥ ਸਾਹਿਬ ਵੀ ਯਾਦ ਕਰ ਸਕਦਾ।
ਹਾਂਜੀ, ਹਾਂਜੀ।
ਹੈ ਨਾ, ਕਦੀ ਰੋਸ ਨਹੀਂ ਆਉਂਦਾ ਮਨ 'ਚ?
ਹਾਂਜੀ, ਲਾਲਸਾ ਤੇ ਹੁੰਦੀ ਆ, ਪਰ ਕਿਰਪਾ ਮਹਾਰਾਜ ਦੀ, ਕੋਈ ਰੋਸ ਨਹੀਂ ਹੈ ਕਿ ਸਤਿਗੁਰਾਂ ਨੇ, ਜੇ ਅੱਖਾਂ ਦੀ ਰੋਸ਼ਨੀ ਨਹੀਂ ਤੇ ਸਤਿਗੁਰਾਂ ਨੇ ਕੀਰਤਨ ਦੀ ਦਾਤ ਬਖਸ਼ਿਸ਼ ਕੀਤੀ ਹੈ। ਜੀ। ਪਰਿਵਾਰ ਬਖਸ਼ਿਸ਼ ਕੀਤਾ ਵਾ। ਤੇ ਸਿੰਘ ਜਥੇ ਦੇ ਉਹ ਵੀ ਬੜੇ ਪਿਆਰ ਵਾਲੇ ਆ, ਚੜ੍ਹਦੀ ਕਲਾ।
ਜੀ, ਜੀ।
ਕੋਈ ਇਹੋ ਜਿਹੀ ਗਿਲਾ ਸ਼ਿਕਵਾ ਨਹੀਂ ਬਸ ਵਾਹਿਗੁਰੂ ਤੋਂ।
ਕਦੀ ਕਦੀ ਇਹ ਚੀਜ਼ ਤੁਹਾਡੇ ਆੜੇ ਨਹੀਂ ਆਈ ਵੀ ਜਿਸ ਤਰ੍ਹਾਂ ਹੁਣ ਮੰਨ ਲਓ ਵੀ ਬਹੁਤ ਜਥੇ ਆਏ ਆ ਕੀਰਤਨ ਵਾਲੇ, ਹਨਾ, ਤੇ ਤੁਸੀਂ ਵੀ ਚਲੇ ਗਏ ਕੀਰਤਨ ਕਰਨ, ਤੇ ਉਹ ਤੁਹਾਡੇ ਮਤਲਬ ਵੀ ਇਸ ਚੀਜ਼ ਨੂੰ ਦੇਖ ਕੇ ਵੀ ਅੱਖਾਂ ਤੋਂ ਬਲਾਈਂਡ ਆ ਬੰਦਾ, ਹਨਾ, ਤੇ ਇਹਨੂੰ ਸਮਾਂ ਨਹੀਂ ਦੇਣਾ ਜਾਂ ਕਿਸ ਤਰ੍ਹਾਂ, ਕੋਈ ਇਸ ਤਰ੍ਹਾਂ ਦੀ ਮੁਸ਼ਕਲ ਨਹੀਂ ਕਦੀ ਆਈ ਤੁਹਾਨੂੰ?
ਨਹੀਂ, ਨਹੀਂ, ਇੱਦਾਂ ਦੀ ਕੋਈ ਮੁਸ਼ਕਲ ਨਹੀਂ।
ਅੱਛਾ, ਸਾਰੇ ਪਿਆਰ ਨਾਲ ਦਿੰਦੇ ਆ?
ਹਾਂਜੀ, ਪਿਆਰ ਨਾਲ।
ਪਿਆਰ ਨਾਲ ਸਮਾਂ ਦਿੰਦੇ ਤੁਹਾਨੂੰ?
ਪਿਆਰ ਨਾਲ ਸਮਾਂ।
ਜੀ। ਪਰਿਵਾਰ ਵਾਲਿਆਂ ਦਾ ਕਿੰਨਾ ਕੁ ਸਹਿਯੋਗ ਹੈ ਜੀ?
ਪਰਿਵਾਰ ਦਾ ਬਹੁਤ ਸਹਿਯੋਗ ਜੀ, ਸਿੰਘਣੀ ਮੇਰੀ ਉਹ ਵੀ, ਜੀ, ਗੁਰੂ ਘਰ ਦੇ ਨਾਲ ਪਿਆਰ ਕਰਨ ਵਾਲੀ। ਜੀ। ਚੜ੍ਹਦੀ ਕਲਾ।
ਬੱਚੇ ਬੁੱਚੇ ਕਿੰਨੇ ਬਾਬਾ ਜੀ?
ਬੜੀ ਹੈਲਪ ਕਰਦੀ ਹੈ। ਮੇਰੇ ਦੋ ਬੇਟੀਆਂ ਤੇ ਇੱਕ ਬੇਟਾ ਜੀ।
ਜੀ, ਜੀ। ਹਾਂਜੀ। ਤੇ ਉਹ ਬਿਲਕੁਲ ਨਾਰਮਲ ਨੇ ਸਾਰੇ?
ਹਾਂਜੀ, ਹਾਂਜੀ।
ਠੀਕ ਠਾਕ ਨੇ, ਵਧੀਆ?
ਹਾਂ, ਚੜ੍ਹਦੀ ਕਲਾ, ਉਹ ਮਹਾਰਾਜ ਕਿਰਪਾ।
ਸਾਰੇ ਗੁਰਸਿੱਖ ਨੇ?
ਹਾਂਜੀ, ਗੁਰਸਿੱਖ।
ਅੱਛਾ, ਇੱਕ ਚੀਜ਼ ਬਾਬਾ ਜੀ ਹੋਰ ਦੱਸੋ ਵੀ ਅੱਜ ਕੱਲ੍ਹ ਨਾ ਲੋਕ ਇਹ ਗੱਲ ਕਹਿੰਦੇ ਵੀ ਕੀਰਤਨੀਏ ਦਾ ਬੱਚਾ ਕੀਰਤਨੀਆ ਨਹੀਂ ਬਣਦਾ, ਗ੍ਰੰਥੀ ਦਾ ਬੱਚਾ ਗ੍ਰੰਥੀ ਨਹੀਂ ਬਣਦਾ, ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ?
ਇਹਦਾ ਕਾਰਨ ਇਹੋ ਵੀ ਅਸੀਂ ਜੋ ਸਤਿਕਾਰ ਬਣਦਾ ਸੀ ਰਾਗੀ ਸਿੰਘਾਂ ਦਾ, ਢਾਡੀ ਸਿੰਘਾਂ ਦਾ, ਪ੍ਰਚਾਰਕ ਸਿੰਘਾਂ ਦਾ, ਗ੍ਰੰਥੀ ਸਿੰਘਾਂ ਦਾ, ਜੀ, ਉਹ ਨਹੀਂ ਕਰਦੇ। ਆਪਾਂ ਦੇਖਦੇ ਹਾਂ ਕਿ ਕਿੰਨੀ ਕੁ ਤਨਖਾਹ ਉਹਨਾਂ ਨੂੰ ਮਿਲਦੀ ਹੈ। ਜੇ ਸਾਡੀ ਤਨਖਾਹ ਤੁਸੀਂ ਦੇਖੋ ਤੇ ਸਾਨੂੰ 30 ਸਾਲ ਹੋ ਗਏ ਇੱਥੇ ਡਿਊਟੀ ਕਰਦੇ ਹਾਂ। ਜੀ। ਤੇ ਸਾਡੀ 8000 ਰੁਪਏ ਤਨਖਾਹ ਮੇਰੀ।
30 ਸਾਲ ਹੋ ਗਏ ਤੇ 8000 ਰੁਪਏ ਮਿਲਦਾ?
ਹਾਂਜੀ, 1000। ਵਾਹ। ਤੇ ਜਿਹੜੇ ਇਸੇ ਕਰਕੇ ਹੀ ਜਿਹੜੇ ਬਹੁਤੇ ਮਤਲਬ ਗ੍ਰੰਥੀ ਸਿੰਘ, ਪ੍ਰਚਾਰਕ ਸਿੰਘ ਆ, ਉਹ ਆਪਣੇ ਬੱਚਿਆਂ ਨੂੰ ਇਸ ਲਾਈਨ ਤੇ ਨਹੀਂ ਲਾ ਰਹੇ, ਕਿਉਂਕਿ ਉਹ ਕਹਿੰਦੇ ਵੀ ਸਾਡਾ ਇਹ ਹਾਲ ਆ, ਸਾਡੇ ਤੇ ਸਾਡਾ ਬੱਚਿਆਂ ਦਾ ਫਿਰ ਕੀ ਹਾਲ ਹੋਵੇਗਾ। ਇਸ ਕਰਕੇ ਇਹ ਸਾਰੇ ਪ੍ਰਚਾਰਕ ਇਸ ਗੱਲ ਤੋਂ ਥੋੜ੍ਹਾ ਜਿਹਾ ਪਾਸਾ ਵੱਟ ਰਹੇ ਆ। ਜੀ। ਪਰ ਮੈਂ ਆਪਣੇ ਬੱਚੇ ਨੂੰ ਇਸੇ ਲਾਈਨ ਦੇ ਵਿੱਚ ਹੀ ਲਾਇਆ।
ਤੁਸੀਂ ਆਪਣੇ ਬੱਚੇ ਲਾਏ ਆ?
ਹਾਂਜੀ, ਹਾਂਜੀ, ਮੈਂ ਆਪਣੇ ਬੱਚਾ, ਮੇਰਾ ਬੇਟਾ ਜਿਹੜਾ, ਹਾਂ, ਉਹ ਨਿਸ਼ਾਨੇ ਸਿੱਖੀ ਮਹਾਂਪੁਰਖਾਂ ਜਿਹੜੀ ਅਕੈਡਮੀ ਖੋਲ੍ਹੀ ਹੈ, ਵਾਹ। ਉੱਥੇ BA, MA ਦੀ ਪੜ੍ਹਾਈ ਨਾਲ ਨਾਲ, ਹਾਂ, ਨਾਲ ਨਾਲ ਗੁਰਬਾਣੀ ਸੰਥਿਆ, ਗੁਰਬਾਣੀ ਦੀ ਵਿਆਖਿਆ, ਗੁਰਬਾਣੀ ਕੀਰਤਨ ਨਾਲ ਜੁੜਿਆ ਬੱਚਾ।
ਜੀ। ਤੇ ਮਨ ਚ ਆਉਂਦੀਆਂ ਨਹੀਂ ਇਹ ਗੱਲਾਂ ਬਾਬਾ ਜੀ ਵੀ ਅੱਜ ਮੈਨੂੰ 8000 ਰੁਪਇਆ ਮਿਲ ਰਿਹਾ, ਕੱਲ੍ਹ ਨੂੰ ਮੇਰੇ ਬੱਚੇ ਨੂੰ ਵੀ ਇੰਨੀ ਕੁ ਤਨਖਾਹ ਆਉਂਦੀ, ਮਨ ਚ ਆਉਂਦੀ ਨਹੀਂ ਇਹ ਗੱਲ ਵੀ ਹੋਰ ਕੋਈ ਕੰਮ ਕਰ ਲਈਏ ਆਪਾਂ?
ਗੁਜ਼ਾਰਾ ਤੇ ਬਹੁਤ ਵਧੀਆ ਚੱਲਦਾ, ਮਹਾਰਾਜ ਕਿਰਪਾ ਨਾਲ, ਐਡੀ ਗੱਲ ਨਹੀਂ, ਜਲ ਪਾਣੀ ਵਧੀਆ ਚੱਲੀ ਜਾਂਦਾ। ਜੀ। ਇਹੋ ਹੁੰਦਾ ਜਦੋਂ ਕੋਈ ਕਾਰਜ ਕਰਦੇ ਹਾਂ ਆਪਾਂ, ਜਾਂ ਕੋਈ ਮਕਾਨ ਜਾਂ ਕੋਈ ਆਪਣੇ ਬੱਚਿਆਂ ਦੇ ਵਿਆਹ ਕਰਦੇ ਹਾਂ, ਉਦੋਂ ਥੋੜ੍ਹੀ ਮੁਸ਼ਕਲ ਫਿਰ ਆਉਂਦੀ ਹੈ। ਪਰ ਫਿਰ ਵੀ ਸਤਿਗੁਰਾਂ ਦੀ ਕਿਰਪਾ ਹੋਵੇ, ਬਾਹਰ ਜਾਣ ਦਾ ਸਮਾਂ ਮਿਲਿਆ, ਇੰਗਲੈਂਡ, ਕੈਨੇਡਾ ਵਿਖੇ। ਔਰ ਜਿਹੜੀ ਕਸਰ ਸਤਿਗੁਰੂ ਜੀ ਕੱਢੀ ਜਾ ਰਹੇ ਆ। ਅੱਛਾ। ਹਾਂ, ਬੜੀ।
ਬਾਹਰ ਕੀਰਤਨ ਵਾਸਤੇ ਗਏ?
ਹਾਂਜੀ, ਬਾਹਰ ਕੀਰਤਨ।
ਹੁਣ ਤੱਕ ਕਿਹੜੀ ਕਿਹੜੀ ਕੰਟਰੀ 'ਚ ਕਰਕੇ ਆਏ ਕੀਰਤਨ?
ਅਸੀਂ ਕੈਨੇਡਾ ਗਏ ਜੀ। ਤੇ ਇੰਗਲੈਂਡ ਵੀ ਜਾ ਕੇ ਆਏ। ਵਾਹ। ਬਾਕੀ ਸਿੰਗਾਪੁਰ, ਹਾਂਗਕਾਂਗ, ਮਲੇਸ਼ੀਆ, ਇੱਧਰ ਵੀ ਗਏ।
ਤੇ ਸੰਗਤਾਂ ਵੱਲੋਂ ਕਿੱਦਾਂ ਦਾ ਰਿਸਪੌਂਸ ਮਿਲਿਆ ਬਾਹਰ ਦੀਆਂ ਸੰਗਤਾਂ ਦਾ?
ਹਾਂਜੀ, ਸਤਿਗੁਰਾਂ ਦੀ ਬੜੀ ਕਿਰਪਾ ਜੀ, ਬੜਾ ਪਿਆਰ ਕਰਦੀਆਂ ਸੰਗਤਾਂ ਬਾਹਰ ਦੀਆਂ। ਹਾਂਜੀ, ਕੈਨੇਡਾ ਦੇ ਸਿੰਘ ਆ, ਹੈਮਿਲਟਨ ਦੇ ਵਿੱਚ ਸ਼ਹਿਰ ਆ, ਉੱਥੇ ਸ਼ਹੀਦਗੜ੍ਹ ਗੁਰਦੁਆਰਾ ਸਾਹਿਬ ਹੈ। ਜੀ। ਉਹ ਕਮੇਟੀ ਨੇ ਹੈਲਪ ਕੀਤੀ ਸਾਨੂੰ। ਜੀ। ਬੁਲਾਇਆ ਤੇ ਯੂਕੇ ਦੀ ਸੰਗਤ ਨੇ ਵੀ, ਬਰਮਿੰਘਮ ਜੋ ਸਮੈਥਕ ਗੁਰੂ ਘਰ ਗੁਰੂ ਨਾਨਕ, ਉਸ ਕਮੇਟੀ ਨੇ ਵੀ ਸਾਨੂੰ ਬੁਲਾਇਆ, ਹੈਲਪ ਕੀਤੀ ਸਾਡੀ।
ਜੀ, ਜੀ।
ਸੰਗਤਾਂ ਬਹੁਤ ਪਿਆਰ ਕਰਦੀਆਂ।
ਸੰਗਤਾਂ ਬਹੁਤ ਪਿਆਰ ਕਰਦੀਆਂ। ਹਾਂਜੀ। ਮਾਣ ਸਤਿਕਾਰ ਜਿਹੜਾ ਉਹ ਪੂਰਾ ਮਿਲ ਰਿਹਾ ਜੀ?
ਹਾਂਜੀ, ਹਾਂਜੀ, ਬਹੁਤ ਵਧੀਆ।
ਕੋਈ ਤੁਹਾਡੇ ਮਨ ਦੇ ਵਿੱਚ ਕੋਈ ਰਹਿ ਗਈ ਹੋਵੇ ਗੱਲ ਵੀ ਗੁਰੂ ਸਾਹਿਬ ਨੇ ਆਹ ਚੀਜ਼ ਮੈਨੂੰ ਬਖਸ਼ਿਸ਼ ਨਹੀਂ ਕੀਤੀ, ਕੋਈ ਜ਼ਿੰਦਗੀ ਦੇ ਵਿੱਚ ਕੋਈ ਜਿਹਨੂੰ ਕਹਿ ਦਈਏ ਵੀ ਸੁਪਨਾ ਰਹਿ ਗਿਆ ਹੋਵੇ ਜਾਂ ਕੋਈ ਸੁਝਾਅ ਸੰਗਤ ਨੂੰ ਦੇਣਾ ਚਾਹੁੰਦੇ ਹੋ?
ਨਹੀਂ, ਕੋਈ ਸੁਪਨਾ ਨਹੀਂ, ਸੰਗਤ ਨੂੰ ਤਾਂ ਇਹੋ ਸੁਝਾਅ ਦੇਣਾ ਚਾਹੁੰਦੇ ਹਾਂ ਜੀ, ਗੁਰੂ ਘਰ ਦੇ ਨਾਲ ਜੁੜੋ। ਜੀ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੈ ਕੇ ਹੋਵੋ ਜੋਰੀ। ਜੀ। ਗੁਰਮੁਖ ਬੈਠੋ ਸਭਾ ਵਸਾਈ। ਜੀ। ਕਿਉਂਕਿ ਜੇ ਆਪਾਂ ਰਲ ਮਿਲ ਕੇ ਬਹਾਂਗੇ, ਜੀ, ਇੱਕ ਦੂਜੇ ਚਿੱਕੜ ਸੁੱਟੀ ਜਾਵਾਂਗੇ, ਜੀ, ਉਹਦਾ ਕੋਈ ਫਾਇਦਾ ਨਹੀਂ। ਬਿਲਕੁਲ। ਰਲ ਕੇ ਰਵਾਂਗੇ ਤੇ ਆਪਾਂ ਕੁਝ ਨਾ ਕੁਝ ਪ੍ਰਾਪਤੀ ਹੋ ਸਕਦੀ ਹੈ।
ਜੀ, ਜੀ। ਜਾਂਦੇ ਜਾਂਦੇ ਇੱਕ ਸ਼ਬਦ ਜਿਹੜਾ ਉਹ ਸਾਡੀ ਸੰਗਤ ਵਾਸਤੇ ਹੋ ਜਾਵੇ।
ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ। ਧ੍ਰਿਗ ਜੀਵਨ ਸੰਸਾਰ ਤਾ ਕੈ ਪਾਸੈ ਜੀਵਨਾ। ਧ੍ਰਿਗ ਜੀਵਨ ਸੰਸਾਰ, ਤਾ ਕੈ ਪਾਸੈ ਜੀਵਨਾ। ਜਿਸ ਪਿਆਰੇ ਸਿਉ ਨੇਹੁ, ਤਿਸ ਆਗੈ ਮਰ ਚੱਲੀਐ।
ਵਾਹ।
ਤਿਸ ਆਗੈ ਮਰ ਚੱਲੀਐ।
ਇੱਕ ਬਾਬਾ ਜੀ, ਆਪਣਾ ਨਾ ਮੋਬਾਈਲ ਨੰਬਰ ਬੋਲ ਦਿਓ, ਜਾਂ ਜੋ ਦੇਸਾਂ ਵਿਦੇਸਾਂ 'ਚ ਸੰਗਤਾਂ ਤੁਹਾਨੂੰ ਸੁਣ ਰਹੀਆਂ ਨੇ, ਉਹ ਤੁਹਾਨੂੰ ਸਪੋਰਟ ਕਰਨ, ਤੁਹਾਨੂੰ ਬੁਲਾਉਣਾ ਹੋਵੇ ਕਿਸੇ ਨੇ ਕੀਰਤਨ ਕਰਨ ਵਾਸਤੇ, ਆਪਣਾ ਨੰਬਰ ਬੋਲ ਦਿਓ।
ਮੇਰਾ ਨੰਬਰ ਹੈ ਜੀ 99159।
ਜੀ।
48160।
ਦੁਬਾਰਾ ਬੋਲ ਦਿਓ।
99159। ਜੀ। 48160।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।
ਸੋ ਇਹ ਨੇ ਗਿਆਨੀ ਹਰਦੀਪ ਸਿੰਘ ਜੀ ਖਡੂਰ ਸਾਹਿਬ ਤੋਂ, ਜਿਨ੍ਹਾਂ ਦੇ ਨਾਲ ਅਸੀਂ ਅੱਜ ਵਿਚਾਰਾਂ ਦੀ ਸਾਂਝ ਪਾਈ ਹੈ। ਅੱਖਾਂ ਰੌਸ਼ਨੀ ਬੇਸ਼ੱਕ ਕੋਲ ਨਹੀਂ ਹੈ, ਪਰ ਗੁਰੂ ਨੇ ਐਨੀ ਕੁ ਰੌਸ਼ਨੀ ਬਖਸ਼ੀ ਹੈ ਕਿ 500 ਸ਼ਬਦ ਜਿਹੜਾ ਉਹ ਕੰਠ ਕੀਤਾ ਹੋਇਆ ਹੈ ਤੇ ਲੋਕ ਸੁਣਦੇ ਨੇ, ਪਿਆਰ ਦਿੰਦੇ ਨੇ। ਦੇਸ਼ਾਂ ਵਿਦੇਸ਼ਾਂ ਤੱਕ ਸਿੰਘ ਸਾਹਿਬ ਕਹਿ ਰਹੇ ਨੇ ਵੀ ਅਸੀਂ ਕੀਰਤਨ ਕਰਕੇ ਕੀਰਤਨ ਦੀ ਸੇਵਾ ਨਿਭਾਈ ਹੈ ਤੇ ਬਹੁਤ ਸੰਗਤਾਂ ਨੇ ਪਿਆਰ ਦਿੱਤਾ ਹੈ ਤੇ ਪੂਰਾ ਪਰਿਵਾਰ ਜਿਹੜਾ ਗੁਰੂ ਕੀ ਸਿੱਖੀ ਦੇ ਨਾਲ ਜੁੜਿਆ ਹੋਇਆ ਹੈ ਤੇ ਬੇਟਾ ਵੀ ਅਗਾਂਹ ਚੰਗੀ ਜਗ੍ਹਾ ਤੇ ਲੱਗਾ ਹੋਇਆ, ਉਹ ਵੀ ਕੀਰਤਨ ਦੀ ਸੇਵਾ ਜਿਹੜਾ ਉਹ ਨਿਭਾ ਰਿਹਾ। ਸੋ ਇਸ ਤਰ੍ਹਾਂ ਦੇ ਸਿੰਘਾਂ ਦੀਆਂ ਵੀਡੀਓ ਜਿਹੜੀਆਂ ਵਾ, ਉਹ ਅਸੀਂ ਤੁਹਾਡੇ ਵਾਸਤੇ ਤਾਂ ਹੀ ਲੈ ਕੇ ਆਉਂਦੇ ਹਾਂ ਕਿ ਇੱਕ ਸੰਗਤ ਤੱਕ ਸੁਨੇਹਾ ਜਾਵੇ ਕਿ ਜਿਹੜਾ ਗੁਰੂ ਸਾਹਿਬ ਦੇ ਲੜ ਲੱਗ ਜਾਂਦਾ ਹੈ ਨਾ, ਤੇ ਗੁਰੂ ਸਾਹਿਬ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋਕਾਂ ਤੱਕ ਇੱਕ ਮੈਸੇਜ ਜਾਵੇ। ਜਿਹੜੇ ਲੋਕ ਅਜੇ ਵੀ ਕਹਿੰਦੇ ਵੀ ਬਣਦਾ ਕੁਛ ਨਹੀਂ, ਉਹ ਗੁਰੂ ਸਾਹਿਬ ਤੋਂ ਭਰੋਸਾ ਰੱਖਿਆ ਕਰੋ, ਸਭ ਕੁਝ ਬਣਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ ਸੁਰਖਾਬ ਟੀਵੀ ਖਡੂਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।